ਗਿਆਰ੍ਹਵੇਂ ਮਹੀਨੇ ਦੀ ਪੱਚੀ ਤਰੀਕ ਜੀ, ਦਿਨ ਹੈਗਾ ਅੱਜ ਮੰਗਲਵਾਰ ਭਾਈ, ਸਾਲ ਦੋ ਹਜ਼ਾਰ ਪੱਚੀ। ਆਹ ਸਾਹਮਣੇ ਭਾਈ ਇੱਥੇ ਆਪਾਂ ਤੰਬੂ ਲਾਇਆ ਸੀਗਾ ਤੇ ਸੰਦੀਪ ਨੇ ਸਾਰੀ ਟਿੰਡ ਫੌੜੀ ਇਕੱਠੀ ਕਰਤੀ ਹੈ। ਆਹ ਥੱਲੇ ਰੇਤਾ ਜਿਹਾ ਹੋਰ ਹੀ ਸੀਗਾ ਜੀ, ਤੇ ਇਸ ਕਰਕੇ ਨਾ ਤਰਪਾਲ ਵਿਛਾ ਲਈ ਸੀਗੀ ਆਪਾਂ ਵੀ ਆਪਣਾ ਤੰਬੂ ਆ ਜਿਹੜਾ ਭਾਈ ਖਰਾਬ ਨਾ ਹੋਵੇ, ਥੱਲੇ ਆ ਵਿਛਾ ਲਿਆ ਸੀ। ਇਧਰਲੇ ਪਾਸੇ ਸੜਕ ਭਾਈ ਇੱਕ ਸੌ ਛਿਆਹਠ ਨੰਬਰ, ਜਿਹੜੀ ਆਪਾਂ ਸੋਲਾਪੁਰ ਹੋ ਕੇ ਤੇ ਫਿਰ ਗੁਰਦੁਆਰਾ ਸ਼੍ਰੀ ਹਜ਼ੂਰ ਸਾਹਿਬ ਵੱਲ ਜਾ ਰਹੇ ਹਾਂ, ਉੱਥੇ ਕੱਲ੍ਹ ਤੱਕ ਪਹੁੰਚ ਜਾਵਾਂਗੇ। ਆ ਢਾਬੇ ਵਾਲੇ ਬਾਈਆਂ ਦਾ ਇਹ ਥਾਂ ਗਾ ਜੀ, ਜਿੱਥੇ ਆਪਾਂ ਰਾਤ ਕੱਟੀ ਆ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਪੱਚੀ ਤਰੀਕ ਜੀ, ਸਿੱਖਾਂ ਦੇ ਨੌਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਉਹਨਾਂ ਦੀ ਸ਼ਹੀਦੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਨੂੰ ਜੀ ਕੋਟਨ ਕੋਟ ਬਹੁਤ ਬਹੁਤ ਪ੍ਰਣਾਮ ਜੀ। ਤੇ ਵਾਹਿਗੁਰੂ ਬਾਬਾ ਭਲੀ ਕਰੇ। ਤੇ ਅੱਜ ਦਾ ਸਫ਼ਰ ਹੈ ਜਿਹੜਾ ਆਪਾਂ ਸ਼ੁਰੂ ਕਰਨ ਲੱਗੇ ਹਾਂ ਭਾਈ, ਬਣੇ ਰਹੋ ਜੀ ਸਫ਼ਰ ਦੇ ਨਾਲ। ਕਿੱਦਾਂ ਦੀ ਕੀ ਗੱਲਬਾਤ ਆਉਂਦੀ ਹੈਗੀ, ਹੋਰ ਅੱਜ ਨਵੇਂ ਕਿਹੜੇ ਖੇਤ ਆਉਂਦੇ ਹੈਗੇ ਭਾਈ ਮਹਾਰਾਸ਼ਟਰ ਦੇ। ਬਹੁਤ ਵਧੀਆ ਲੱਗਦਾ ਜਦੋਂ ਕੋਈ ਬਹੁਤ ਵਧੀਆ ਲੱਗਦਾ ਜਦੋਂ ਕੋਈ ਨਵੀਂ ਫਸਲ ਦੇਖਣ ਨੂੰ ਮਿਲਦੀ ਹੈਗੀ। ਜਿੱਦਾਂ ਕੋਈ ਆਪਾਂ ਬਾਗ ਦੇਖੇ ਕੱਲ੍ਹ, ਆਪਣੇ ਅਨਾਰਾਂ ਦੇ ਬਾਗ, ਕਿੰਨੇ ਕਿੰਨੇ ਅਨਾਰ ਲੱਗੇ ਹੋਏ ਸੀਗੇ, ਜਾਂ ਕੋਈ ਹੋਰ ਬਾਗ ਆਉਂਦਾ, ਕੋਈ ਹੋਰ ਫਸਲਬਾੜੀ ਆਉਂਦੀ ਹੈਗੀ, ਜਿੱਦਾਂ ਦਾ ਵੀ ਕੁਛ ਆਉਂਦਾ ਗਾ ਤੇ ਉਹ ਸਾਰਾ ਕੁਛ ਭਾਈ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਤੁਰੇ ਜਾਵਾਂਗੇ। ਬਹੁਤ ਧੰਨਵਾਦ ਜੀ, ਬਣੇ ਰਹੋ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਭਾਈ। ਚਾਹ ਹਜੇ ਪੀਤੀ ਨਹੀਂ ਸੀਗੀ ਤੇ ਵੱਡੀ ਸੜਕ ਤੋਂ ਉਤਰ ਕੇ ਜੀ ਕਿਲੋਮੀਟਰ ਪਾਸੇ ਇਧਰਲੇ ਪਾਸੇ ਇੱਕ ਪਿੰਡ ਆਇਆ। ਕੀ ਨਾਮ ਆ ਹਰਪਾਲ ਪਿੰਡ ਦਾ? ਸਾਵੇਵਾੜੀ। ਇਹ ਗਾਂਵ ਦਾ ਨਾਮ ਕਿਆ ਹੈ ਜੀ?
वाडेगाव.
ਵਾੜੇ ਗਾਂਵ, ਬੜੇ ਗਾਂਵ, ਬੜੇ ਗਾਂਵ ਜੀ ਤੇ ਵਾੜੇ ਗਾਂਵ, ਠੀਕ ਹੈ ਜੀ।
हाँ, वाडेगाव. हा,
ਤੇ ਆ ਭਾਈ ਹਾਂਜੀ,
तुम्हाला कुठलं गाव पाहिजे? तुम्हाला गाव कोणचं पाहिजे?
ਹਮਾਰਾ ਪੰਜਾਬ ਹੈ ਜੀ, ਪੰਜਾਬ, ਪੰਜਾਬ।
कुठलं म्हणतो?
ਤੇ ਚਾਹ ਦਾ ਕੱਪ ਪੀ ਲਈਏ ਜੀ।
पंजाबचे.
ਮਾਰੇ ਆ ਭਾਈ ਪੈਡਲ ਤੇ ਅੱਗੇ ਵੱਲ ਵੱਧਦੇ ਜਾਂਦੇ ਆ। ਅੱਜ ਪੈਡਲ ਥੋੜੇ ਜਿਹੇ ਨਾ ਔਖੇ ਵੱਜਦੇ ਆ ਜੀ, ਕਿਉਂਕਿ ਹਵਾ ਨਾ ਅੱਗਿਓਂ ਆ ਰਹੀ ਹੈ, ਤੇ ਜਦੋਂ ਫਿਰ ਅੱਗਿਓਂ ਹਵਾ ਆਉਂਦੀ ਹੈ ਤਾਂ ਜ਼ੋਰ ਜ਼ਿਆਦਾ ਲੱਗਦਾ, ਤੰਗੀ ਆਉਂਦੀ ਹੈਗੀ।
ਹਵਾ ਅੱਜ ਕੁਛ ਜ਼ਿਆਦਾ ਹੀ ਅੱਗੇ ਆ ਰਹੀ ਆ। ਤੇ ਰਾਤ ਨਾ ਜੀ ਇੱਕ ਬਾਈ ਦਾ ਫੋਨ ਆਇਆ, ਆਪਣੇ ਜੱਗੇ ਬਾਈ ਦਾ, ਬਠਿੰਡੇ ਤੋਂ ਸੀਗਾ ਭਾਈ, ਬਠਿੰਡੇ ਤੋਂ ਆ ਬਾਈ। ਤੇ ਬੜੀ ਵਧੀਆ ਗੱਲ ਕਹੀ ਬਾਈ ਨੇ, ਕਹਿੰਦਾ ਆਪਾਂ ਘਰੋਂ ਬਾਹਰ ਜਿੰਨਾ ਟਾਈਮ ਨਿਕਲਦੇ ਨਹੀਂ ਨਾ, ਤੇ ਆਪਾਂ ਨੂੰ ਇਦਾਂ ਲੱਗਿਆ ਰਹਿੰਦਾ ਵੀ ਆਹ ਕੰਮ ਕਿਵੇਂ ਹੋਊਗਾ, ਉਹ ਕਿਵੇਂ ਹੋਊਗਾ। ਜੇ ਆਪਾਂ ਛੋਟੀ ਜਿਹੀ ਗੱਲ ਕਰਕੇ ਵੀ ਫੋਨ ਚਾਰਜ ਘਰੋਂ ਬਾਹਰ ਆਪਾਂ ਕਿਵੇਂ ਕਰਗੇ ਹਨਾ, ਐਂ ਲੱਗਦਾ ਰਹਿੰਦਾ ਕਿਸੇ ਦੁਕਾਨ ਵਾਲੇ ਨੂੰ ਪੁੱਛ ਗਏ ਜਾਂ ਨਾ ਪੁੱਛ ਗਏ। ਤੇ ਪਰ ਜਦੋਂ ਘਰੋਂ ਨਿਕਲ ਜਾਂਦੇ ਆ, ਫਿਰ ਰਹਿਣ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ, ਫੋਨ ਚਾਰਜ, ਸਾਰਾ ਕੁਝ ਬਾਬਾ ਆਪ ਹੀ ਕਰਦਾ ਤੁਰਿਆ ਆਉਂਦਾ। ਵੀ ਜਿਵੇਂ ਜਿਵੇਂ ਆਪਾਂ ਤੁਰੇ ਆਉਂਦੇ ਆ, ਰਾਹ ਆਪ ਹੀ ਬਣਦੇ ਤੁਰੇ ਜਾਂਦੇ ਹੈਗੇ। ਤੁਰਨਾ ਜ਼ਰੂਰੀ ਆ, ਖੜਿਆ ਤਾਂ ਪਾਣੀ ਵੀ ਮੁਸ਼ਕ ਜਾਂਦਾ ਜੀ। ਵਗਦੇ ਰਹਿਣੇ ਹੀ ਜ਼ਿੰਦਗੀ ਹੈ, ਚੱਲਦੇ ਚਲੋ, ਵਧੀਆ ਨੇਕ ਕੰਮ ਕਰਦੇ ਤੁਰੇ ਜਾਓ। ਦਿਨ ਵਧੀਆ ਸੋਹਣਾ ਲੱਗਿਆ ਹੋਇਆ ਜੀ, ਐਨ ਪੂਰੀ ਸਿਖਰ ਵਾਲੀ ਧੁੱਪ ਹੈਗੀ, ਪਰ ਧੁੱਪ ਦੇ ਵਿੱਚ ਉਨੀ ਗਰਮੀ ਨਹੀਂ ਹੈਗੀ। ਵੱਡੀ ਸੜਕ ਤੇ ਜਾਈ ਜਾਂਦੇ ਆ ਤੇ ਲਗਭਗ ਪੈਂਤੀ ਕੁ ਕਿਲੋਮੀਟਰ ਦਾ ਆਪਣਾ ਸਫ਼ਰ ਆ ਜਿਹੜਾ ਪੂਰਾ ਹੋ ਗਿਆ। ਚਾਹ ਤੋਂ ਬਗੈਰ ਹਜੇ ਕੁਛ ਖਾਧਾ ਪੀਤਾ ਨਹੀਂ ਹੈਗਾ ਜੀ, ਗੱਡੀਆਂ ਐਵੇਂ ਤੁਰੀਆਂ ਫਿਰਦੀਆਂ ਨੇ ਕੱਲੀ ਚਾਹ ਤੇ। ਕੋਈ ਅੱਗੇ ਕੋਈ ਢਾਬਾ ਢੂਬਾ ਆਊਗਾ ਤਾਂ ਖਾਵਾਂਗੇ। ਤੇ ਇਧਰਲੇ ਪਾਸੇ ਆ ਭਾਈ ਖੇਤ ਬੰਨਾ ਦੇਖ ਹੈਗੇ, ਮਾੜੀ ਮੋਟੀ ਨਿਗਾਹ ਮਾਰੇ ਅੱਗੇ। ਆ ਗੱਡਾ ਖੜਾ ਦਿਖ ਗਿਆ ਤੇ ਲੱਗਦਾ ਇੱਧਰ ਪਰਲੇ ਪਾਸੇ ਬਲਦ ਵੀ ਫਿਰਦੇ ਸੀਗੇ। ਤੇ ਬਲਦ ਬਾਹਨ ਦੇ ਵਿੱਚ ਫਿਰਦਿਆਂ ਨੂੰ ਦੇਖ ਕੇ ਨਾ ਮੱਲੋ ਮੱਲੀ ਸਾਈਕਲ ਦੇ ਜਿਹੜੇ ਬ੍ਰੇਕ ਵੱਜ ਗਏ। ਗੱਡੇ ਭਾਈ ਇੱਧਰ ਇਦਾਂ ਦੇ ਚੱਲਦੇ ਹੈਗੇ, ਆਪਣੇ ਤਾਂ ਦੂਜੀਆਂ ਗੱਡੀਆਂ ਹਨਾ ਜੀ, ਤੇ ਇਹਨਾਂ ਦੇ ਆਹ ਗੱਡੇ ਚੱਲਦੇ ਆ। ਟਾਇਰ ਭਾਈ ਕਿੱਡੇ ਕਿੱਡੇ ਉੱਚੇ ਹੈਗੇ, ਕਿਹੜੇ ਲੋਟ ਦੇ ਟਾਇਰ ਆਗੇ ਗੱਡਿਆਂ ਦੇ। ਤੇ ਜਗ੍ਹਾ ਘੱਟ ਹੁੰਦੀ ਹੈ ਜੀ ਗੱਡੇ 'ਚ, ਫਿਰ ਵੀ ਇਹ ਗੰਨਾ ਬਹੁਤ ਲੱਦ ਲੈਂਦੀ ਆ। ਜਿਹੜੇ ਹਿਸਾਬ ਨਾਲ ਇਹਦੇ 'ਚ ਜਗ੍ਹਾ ਗਈ ਤੇ ਇਹ ਗੰਨਾ ਪਤਾ ਹੀ ਨਹੀਂ ਕਿੰਨਾ ਕੁ ਲੱਦ ਲੈਂਦੇ ਆ। ਉਹ ਕੱਖ ਕੁੱਖ ਵਾ ਪੱਠਿਆਂ ਵਾਸਤੇ ਇਹ ਠੀਕ ਆ ਜੀ, ਕੱਖਾਂ ਵਾਸਤੇ। ਤੇ ਇੱਕ ਹੋਰ ਗੱਲ ਵਧੀਆ ਗਈ, ਤੇ ਇਹਦੇ 'ਚ ਬਲਦ ਜਿਹੜੇ ਦੋ ਜੁੜਦੇ ਹੈਗੇ, ਦੋਵਾਂ ਨੂੰ ਚੱਲ ਭਾਈ ਇਦਾਂ ਗਾ ਵੀ ਇਕੱਲੇ ਬਲਦ ਦਾ ਔਖਾ ਹੋ ਜਾਂਦਾ ਨਾ, ਪਸ਼ੂ ਜਾਨਵਰ ਹੈਗਾ, ਉਹਨੇ ਕਿਹੜਾ ਬੋਲ ਕੇ ਦੱਸਣਾ ਵੀ ਭਾਈ ਮੈਂ ਤੰਗ ਹੋਈ ਜਾਂਦਾ ਗਾ। ਤੇ ਦੋ ਨਾਲ ਸੌਖਾ ਥੋੜ੍ਹਾ ਜਿਹਾ ਗੱਡਾ ਖਿੱਚਿਆ ਜਾਂਦਾ। ਤੇ ਗੰਨੇ ਵਾਲਾ ਤਾਂ ਊਂ ਇਹ ਧੱਕਾ ਹੀ ਕਰਦੇ ਆ, ਵਾਹਲਾ ਜ਼ਿਆਦਾ ਗੰਨਾ ਲੱਦ ਲੈਂਦੇ ਆ। ਕੱਖਾਂ ਕੁੱਖਾਂ ਵਾਸਤੇ ਠੀਕ ਹੈਗੀ ਇਹ ਗੱਲਬਾਤ। ਤੇ ਇਹ ਮਹਾਰਾਸ਼ਟਰ ਦੀ ਆਪਾਂ ਖੇਤੀ ਦੇਖਦੇ ਫਿਰਦੇ ਹਾਂ ਜੀ ਪਿਛਲੇ ਤਿੰਨ ਚਾਰ ਦਿਨਾਂ ਤੋਂ। ਜਿੱਦਾਂ ਦਾ ਫਿਰ ਮਾਹੌਲ ਆਈ ਜਾਂਦਾ ਜੀ, ਆਪਾਂ ਉੱਦਾਂ ਦਾ ਹੀ ਦਿਖਾਈ ਜਾਂਦੇ ਆ। ਭਾਈ ਕੋਈ ਸ਼ਹਿਰ ਆਉਂਦਾ ਤਾਂ ਫਿਰ ਸ਼ੀਸ਼ਿਆਂ ਵਾਲਾ ਸ਼ਹਿਰ ਦੇਖ ਲਈਦਾ, ਤੇ ਜੇ ਕੋਈ ਖੇਤ ਬੰਨੇ ਆਉਂਦੇ ਆ ਤਾਂ ਖੇਤ ਬੰਨੇ ਦੇਖ ਲਈਦੇ ਆ। ਆਹ ਚਰੀ ਖੜੀ ਆ ਜੀ ਵਧੀਆ ਹਰੀ ਭਰੀ, ਤੇ ਉਹ ਬਲਦਾਂ ਵਾਲਾ ਬਾਈਆਂ ਨਾ ਥੋੜ੍ਹਾ ਜਿਹਾ ਪਰਾਂ ਨੂੰ ਹੱਕ ਕੇ ਦੂਰ ਲੈ ਗਿਆ। ਆਉਣ ਦੋ ਮੁੜ ਕੇ ਜੀ, ਤੇ ਫਿਰ ਕਰਦੇ ਆ ਗੱਲਬਾਤ।
ਆ ਆਉਂਦੇ ਆ ਜੀ ਬਾਈ ਵਰਗੇ। ਨਮਸਤੇ ਜੀ। ਨਮਸਤੇ। क्या नाम है जी आपका?
राहुल इंगळे।
राहुल जी। आपका जी?
संतोष इंगळे।
ਸੰਤੋਸ਼ੀ। ਬਲਦ ਦੇਖੋ ਭਾਈ ਕਿਹੜੇ ਲੋਟ ਸਿੰਗਾਂ ਨੂੰ ਰੰਗ ਕਰਿਆ ਤੇ ਉੱਤੇ ਭਾਈ ਡੋਰੀਏ ਬੰਨੇ ਹੋਏ ਆ ਸਿੰਗਾਂ ਤੇ, ਤੇ ਬਲਦਾਂ ਦੇ ਕੱਦ ਕਾਠ ਚੰਗੇ ਹੈਗੇ। ਸੀਲਰ ਮਾਰਦੇ ਫਿਰਦੇ ਜੀ ਇਹ। ਆਪਾਂ ਬਾਈਆਂ ਨਾਲ ਗੱਲਬਾਤ ਕਰੀ ਨਾ ਤੇ ਉਹ ਆਪਾਂ ਨੂੰ ਸਮਝ ਥੋੜੀ ਜਿਹੀ ਘੱਟ ਹੈ ਇਹਨਾਂ ਦੀ। ਆਪਾਂ ਜ਼ਮੀਨ ਦਾ ਰੇਟ ਪੁੱਛਿਆ ਸੀਗਾ, ਕਹਿੰਦੇ ਭਾਈ ਜ਼ਮੀਨ ਦਾ ਰੇਟ ਪਹਿਲਾਂ ਕਹਿੰਦੇ ਢਾਈ ਲੱਖ ਏਕੜ ਤੇ ਫਿਰ ਕਹਿੰਦੇ ਦਸ ਲੱਖ, ਦਸ ਲੱਖ ਨੂੰ ਕਹਿੰਦੇ ਇੱਕ ਕਿੱਲਾ ਗਾ ਇੱਥੇ। ਪਿੱਛੇ ਕੋਈ ਵੀਹ ਲੱਖ ਨੂੰ ਕਹਿ ਦਿੰਦਾ, ਕੋਈ ਕਿੰਨੇ ਨੂੰ ਕਹਿ ਦਿੰਦਾ, ਹਨਾ ਜੀ। ਸਮਝ ਤੋਂ ਬਾਹਰ ਦੀਆਂ ਗੱਲਾਂ ਨੇ। ਕੋਈ ਵੀਹ ਲੱਖ ਕਿੱਲਾ ਕਹਿ ਦਿੰਦਾ, ਕੋਈ ਇੱਕ ਏਕੜ ਦਸ ਦਸ ਲੱਖ ਦਾ ਕਹਿ ਦਿੰਦਾ ਗਾ। ਤੇ ਇਹ ਜ਼ਮੀਨ ਨਾ ਜੀ, ਆਹ ਆਪਾਂ ਬਾਈਆਂ ਨਾਲ ਗੱਲ ਕਰੀ ਵੀ ਭਾਈ ਆਹ ਜਿਹੜੀ ਚਰੀ ਤਾਂ ਬੀਜੀ ਹੋਈ ਹੈਗੀ ਤੇ ਹੁਣ ਤੇ ਆਹ ਸੀਲਰ ਤਾਂ ਆਪਾਂ ਤਾਂ ਨਰਮੇ 'ਚ ਮਾਰਦੇ ਹੁੰਦੇ ਆ ਇਸ ਲੋਟ ਵੀ ਕੱਖ ਪੱਟਣ ਦੇ ਮਾਰੇ ਟਰੈਕਟਰ ਨਾਲ। ਇਹ ਕਹਿੰਦੇ ਭਾਈ ਜ਼ਮੀਨ ਜ਼ਿਆਦਾ ਸਖਤ ਹੋ ਜਾਂਦੀ ਹੈਗੀ, ਇਹ ਮਿੱਟੀ ਹੈ ਹੀ ਇਦਾਂ ਦੀ ਹੈਗੀ, ਜ਼ਿਆਦਾ ਸਖਤ ਹੋ ਜਾਂਦੀ ਆ। ਤੇ ਐਸ ਕਰਕੇ ਨਾ ਦੇਖੋ ਜ਼ਿਆਦਾ ਕੋਈ ਡੂੰਘੇ ਨਹੀਂ ਹੈਗੇ ਉੱਤੇ, ਬਸ ਹਲਕਾ ਹਲਕਾ ਉੱਤੇ ਨਾ ਇਹ ਆਹ ਸੀਲਰ ਮਾਰਦੇ ਆ, ਬਸ ਪੋਲੇ ਪੋਲੇ ਜੇ ਉੱਤੋਂ ਦੀ ਲੰਘਾਉਂਦੇ ਆ। ਜ਼ਿਆਦਾ ਤਾਂ ਇਹਦੇ 'ਚ ਹੁੰਦਾ ਵੀ ਨਹੀਂਗਾ। ਤੇ ਜ਼ਮੀਨ ਹੀ ਇਹ ਹੋਰ ਹਿਸਾਬ ਦੀ ਆ ਮਿੱਟੀ, ਪੋਲੇ ਪੋਲੇ ਜੇ ਉੱਤੋਂ ਦੀ ਸੀਲਰ ਲੰਘਾਉਂਦੇ ਹੈਗੇ ਤਾਂ ਕਿ ਇਹ ਵਧੀਆ ਰਹੇ ਜ਼ਮੀਨ। ਇੱਧਰ ਕੋਈ ਵੱਟ ਬੁੱਟ ਪਾਈ ਨਹੀਂ, ਕੰਮ ਸਿੱਧਾ ਹੀ ਆ ਜੀ ਚਰੀ ਤੋਂ ਬਾਅਦ। ਆਹ ਛੋਲੇ ਆ ਜੀ, ਛੋਲੂਆ ਉਹ ਤੱਕ ਬੀਜਿਆ ਹੋਇਆ ਖੁੱਲਾ। ਵਧੀਆ ਜੀ, ਸੋਹਣੇ ਖੇਤ ਬੰਨੇ ਆ। ਆ ਇੱਕ ਦਰਖਤ ਹੈਗਾ ਤੇ ਕਿੰਨੀ ਸੋਹਣੀ ਛਾਂ ਗੀ, ਵਧੀਆ। ਇਹ ਜ਼ਮੀਨ ਨਾ ਜ਼ਿਆਦਾ ਸਖਤ ਨਾ ਹੋ ਜੇ ਜੀ, ਤੇ ਤਾਂ ਕਰਕੇ ਭਾਈ ਹਲਕੇ ਹਲਕੇ ਜਿਹੜੇ ਆਪਣੇ ਇਹ ਸੀਲਰਾਂ ਮਾਰਦੇ ਰਹਿੰਦੇ ਹੈਗੇ। ਤੇ ਜ਼ਮੀਨ ਇਦਾਂ ਦੀ ਹੈ ਜੀ, ਇਹ ਮੋਟੀਆਂ ਮੋਟੀਆਂ ਨਾ ਤਰੇੜਾਂ ਛੱਡ ਜਾਂਦੀ ਹੈ ਧਰਤੀ। ਤੇ ਜਿਵੇਂ ਆਪਣਾ ਬਾਲ ਖਾਸੇ ਟਾਈਮ ਦਾ ਪਾਣੀ ਖੜਾ ਹੋਵੇ, ਜਦੋਂ ਸੁੱਕ ਜਾਂਦਾਗਾ, ਤੇ ਜਾਂ ਉਹ ਹੋਵੇ ਆਪਣਾ, ਜਾਂ ਆਪਣਾ ਜਦੋਂ ਜਵਾਲਾਮੁਖੀ ਉਹ ਸੁੱਕ ਜਾਂਦਾ ਜੀ, ਜਿੱਦਾਂ ਆਪਾਂ ਪਹਿਲਾਂ ਦੇਖਿਆ ਸੀ, ਉਹ ਧਰਤੀ 'ਚ ਕਿੱਦਾਂ ਤਰੇੜਾਂ ਜੀਆਂ ਪੈ ਜਾਂਦੀਆਂ ਨੇ, ਉਸ ਲੋਟ ਉਸ ਲੋਟ ਜ਼ਮੀਨ ਹੋ ਜਾਂਦੀ ਹੈ ਇਹ। ਬਾਕੀ ਹਰੇਕ ਜਗ੍ਹਾ ਦਾ ਅਲੱਗ-ਅਲੱਗ ਹਿਸਾਬ ਹੈ ਜੀ। ਕਿੱਲੇ ਕਿੱਲੇ ਤੇ ਜਿਵੇਂ ਭਾਈ ਪਾਣੀ ਫਰਕ ਪੈ ਜਾਂਦਾ ਹਨਾ, ਕਿਤੇ ਪਾਣੀ ਮਿੱਠਾ ਹੋ ਜਾਂਦਾ, ਕਿਤੇ ਖਾਰਾ ਹੋ ਜਾਂਦਾ, ਥੋੜਾ ਬਹੁਤ ਚੰਗੇ ਮਾੜੇ ਦਾ ਪਾਣੀ ਦਾ ਵੀ ਫਰਕ ਪੈ ਜਾਂਦਾ, ਤੇ ਜ਼ਮੀਨ ਵੀ ਚੰਗੀ ਮਾੜੀ ਦਾ ਫਰਕ ਪੈ ਜਾਂਦਾ ਥੋੜੀ ਥੋੜੀ ਵਾਹੀ ਤੇ।
ਤੇ ਐਦਾਂ ਦੀ ਜਦੋਂ ਖੇਤੀਬਾੜੀ ਦੇਖਦੇ ਆ ਨਾ ਜੀ ਆਪਾਂ ਬਲਦਾਂ ਵਾਲੀ, ਤੇ ਕਿਤੇ ਨਾ ਕਿਤੇ ਆਪਣਾ ਆਪਦਾ ਵੀ ਕੁਛ ਨਾ ਕੁਛ ਯਾਦ ਆ ਜਾਂਦਾ ਗਾ। ਆਪਣੇ ਵੀ ਪਿਓ ਨੇ ਭਾਈ ਇਦਾਂ ਬਲਦਾਂ ਨਾਲ ਬਹੁਤ ਵਾਹੀ ਕੀਤੀ ਆ, ਬਥੇਰਾ ਘੱਟਾ ਢੋਇਆ ਗਾ, ਬਹੁਤ ਕੁਛ ਦੇਖਿਆ ਜੀ ਜ਼ਿੰਦਗੀ ਦੇ ਵਿੱਚ। ਠੀਕ ਆ ਜੀ, ਹਾਲਾਤ ਸਿਆਣੇ ਬੰਦੇ ਨੂੰ ਕਰ ਦਿੰਦੇ ਆ, ਬੰਦਾ ਚਾਹੇ ਆਪ ਨਾ ਹੋਵੇ, ਹਾਲਾਤ ਜ਼ਰੂਰ ਸਿਆਣੇ ਕਰ ਦਿੰਦੇ ਆ। ਬੜੇ ਦੇਖੇ ਜੀ, ਆਪਣੇ ਵੀ ਇਦਾਂ ਹੀ ਦੋ ਦੋ ਬਲਦ ਹੁੰਦੇ ਸੀ, ਬਥੇਰਾ ਪਿਓ ਨੇ ਘੱਟਾ ਢੋਇਆ ਗਾ। ਆਜੋ ਜੀ। ਚਲੋ ਮਿਹਨਤ ਕਰਨਾ ਫਰਜ਼ ਬਣਦਾ ਗਾ ਜੀ, ਤੇ ਪਰ ਜਦੋਂ ਮਿਹਨਤ ਹੀ ਕਰੀ ਜਾਵੇ ਹਨਾ ਬੰਦਾ, ਤੇ ਪੱਲੇ ਧੱਲੇ ਵੀ ਕੁਛ ਨਾ ਪਵੇ, ਤੇ ਫਿਰ ਉਹਨੂੰ ਆਪਾਂ ਘੱਟਾ ਹੀ ਕਹਿ ਸਕਦੇ ਹਾਂ, ਘੱਟਾ ਢੋਣਾ ਹੀ ਕਹਿ ਸਕਦੇ ਆਂਗੇ। ਦੁਕਾਨ ਆਈ ਆ ਭਾਈ, ਚਾਹ ਦੀ ਘੁੱਟ ਪੀ ਲਈਏ। ਚਾਹ ਤਾਂ ਆਪਣਾ ਆਪਣੀ ਚਾਹ ਤਾਂ ਆਪਣੀ ਨਾ ਤੜਕੇ ਤੋਂ ਲੈ ਕੇ ਆਥਣ ਤੱਕ ਚੱਲਦੀ ਰਹਿੰਦੀ ਆ, ਹਨੇਰਾ ਕਵੇਲਾ ਕੋਈ ਆਪਣਾ ਚਾਹ ਦਾ ਕੋਈ ਟਾਈਮ ਨਹੀਂ ਹੈਗਾ, ਕੋਈ ਸਮਾਂ ਨਹੀਂ ਹੈਗਾ ਚਾਹ ਦਾ। ਜਾਂਦੇ ਜਾਂਦੇ ਨਾ ਇੱਕ ਗੱਲ ਯਾਦ ਆਈ ਭਾਈ, ਇਹ ਪਟਿਆਲੇ ਤੋਂ ਵੀ ਬਾਈ ਸੀਗਾ ਕੋਈ ਆਪਣਾ, ਉਹਨੇ ਨੇ ਆਪਣੇ ਨਾਲ ਸਾਂਝੀ ਕਰੀ ਗੱਲ, ਤੇ ਮੈਂ ਵੀ ਸੋਚਿਆ ਭਾਈ ਇਹ ਉਹ ਗੱਲ ਸਾਂਝੀ ਕਰਨੀ ਚਾਹੀਦੀ ਆ ਤੁਹਾਡੇ ਸਾਰਿਆਂ ਨਾਲ। ਜਿਹੜਾ ਆਪਾਂ ਸਾਰਾ ਦਿਨ ਪਹਿਲਾਂ ਬਈ ਇੱਧਰ ਆਏ ਸੀਗੇ ਨਾ ਮਹਾਰਾਸ਼ਟਰ ਦੇ ਵਿੱਚ, ਆਪਾਂ ਕਹੀ ਜਾਂਦੇ ਸੀ ਬਾਜਰਾ, ਮੈਂ ਤੇ ਹਰਪਾਲ ਲੱਗੇ ਪਏ ਸੀ ਬਾਜਰਾ ਬਾਜਰਾ ਜੀ। ਇਹ ਉਹਨੂੰ ਇਹ ਨਾਚਣੀ ਵੀ ਕਹਿ ਦਿੰਦੇ ਆ ਤੇ ਆਪਣਾ ਕੋਦਰਾ ਵੀ ਕਹਿ ਦਿੰਦੇ ਆ ਜੀ। ਉਹਦੀ ਰੋਟੀ ਬਣਦੀ ਹੈਗੀ ਕੋਦਰੇ ਦੀ ਰੋਟੀ, ਕੋਦਰੇ ਦੀ ਰੋਟੀ, ਉਹ ਤੋਂ ਗੱਲ ਯਾਦ ਆਈ ਜੀ। ਇਹਨਾਂ ਜੀ ਪਾਕਿਸਤਾਨ ਦੀ ਗੱਲ ਹੈ ਜੀ, ਪਿੰਡ ਹੈਗਾ ਸੈਦਪੁਰ, ਪਿੰਡ ਆ ਪਤਾ ਨਹੀਂ ਸ਼ਹਿਰ ਆ ਜੀ ਸੈਦਪੁਰ, ਤੇ ਜ਼ਿਲ੍ਹਾ ਪੈ ਜਾਂਦਾ ਇਹਨੂੰ ਗੁਜਰਾਂਵਾਲ, ਗੁਜਰਾਂਵਾਲ ਪਾਕਿਸਤਾਨ ਦੀ ਹੈ ਜੀ। ਤੇ ਉੱਥੋਂ ਜਦੋਂ ਜੀ ਧੰਨ ਗੁਰੂ ਨਾਨਕ ਸ੍ਰੀ ਗੁਰੂ ਨਾਨਕ ਦੇਵ ਜੀ ਹੈ ਨਾ ਲੰਘਦੇ ਆਗੇ ਉੱਥੋਂ ਦੀ, ਉਸ ਪਿੰਡ ਵਿੱਚ ਦੀ, ਤਾਂ ਉੱਥੇ ਨਾ ਦੋ ਦੋ ਭਾਈ ਰਹਿੰਦੇ ਸੀਗੇ। ਇੱਕ ਦਾ ਨਾਂ ਸੀਗਾ ਭਾਈ ਲਾਲੋ ਤੇ ਇੱਕ ਦਾ ਨਾਂ ਸੀ ਭਾਈ ਮਾਲਾ। ਦੋ ਜਾਣੇ ਰਹਿੰਦੇ ਸੀ ਉੱਥੇ। ਤੇ ਗੁਰੂ ਸਾਹਿਬ ਨੂੰ ਭਾਈ ਉਹਨਾਂ ਨੇ ਆਪਣੇ ਭੋਜਨ ਤੇ ਸੱਦਾ ਦਿੱਤਾ ਹਨਾ, ਵੀ ਸਾਡੇ ਘਰੇ ਆਓ ਤੇ ਜੀ ਭੋਜਨ ਛਕ ਕੇ ਜਾਓ ਦੋਨਾਂ ਨੇ। ਤੇ ਗੁਰੂ ਸਾਹਿਬ ਭਾਈ ਜਿਹੜਾ ਮਾਲਾ ਸੀਗਾ ਉਹਨਾਂ ਦੇ ਘਰੇ ਨਹੀਂ ਗਏ, ਭਾਈ ਲਾਲੋ ਦੇ ਘਰ ਜਿਹੜਾ ਭੋਜਨ ਛਕਣ ਗਏ ਸੀਗੇ। ਠੀਕ ਹੈ ਜੀ। ਤੇ ਭਾਈ ਉਹਨਾਂ ਨੇ ਫੇਰ ਦੁਬਾਰਾ ਸੱਦਾ ਦਿੱਤਾ ਆਪਣੇ ਭਾਈ ਮਾਲਾ ਨੇ, ਕਹਿੰਦੇ ਭਾਈ ਸਾਹਿਬ ਗੁਰੂ ਸਾਹਿਬ ਨੂੰ ਕਿਹਾ ਵੀ ਤੁਸੀਂ ਉੱਧਰ ਚਲੇ ਗਏ ਤੇ ਸਾਡੇ ਘਰੇ ਚਰਨ ਕਿਉਂ ਨਹੀਂ ਪਾਏ, ਇੱਧਰ ਤੁਸੀਂ ਭੋਜਨ ਛਕਣ ਕਿਉਂ ਨਹੀਂ ਆਏ ਹੈਗੇ। ਜਦੋਂ ਗੁਰੂ ਸਾਹਿਬ ਨੂੰ ਦੁਬਾਰਾ ਫੇਰ ਸੱਦਾ ਦਿੱਤਾ, ਇੱਕ ਵਾਰੀ ਪਹਿਲਾਂ ਸੱਦਾ ਦਿੱਤਾ ਗੁਰੂ ਸਾਹਿਬ ਨਹੀਂ ਗਏ ਉਹਨਾਂ ਦੇ ਘਰੇ ਭੋਜਨ ਛਕਣ, ਦੁਬਾਰਾ ਫੇਰ ਸੱਦਾ ਦਿੱਤਾ ਤਾਂ ਗੁਰੂ ਸਾਹਿਬ ਭਾਈ ਉਹਨਾਂ ਦੇ ਘਰੇ ਗਏ। ਇੱਕ ਪਾਸੇ ਸੀਗਾ ਜੀ ਆਪਣਾ ਭਾਈ ਲਾਲੋ, ਜਿਹੜਾ ਆਪਣੀ ਹੱਕ ਸੱਚ ਦੀ ਕਮਾਈ ਕਰਦਾ ਸੀਗਾ ਤੇ ਸਿੱਧਾ ਸਾਦਾ ਬੰਦਾ ਸੀਗਾ। ਦੂਜੇ ਪਾਸੇ ਭਾਈ ਮਾਲਾ, ਜਿਹੜਾ ਭਾਈ ਚੋਰੀਆਂ ਠੱਗੀਆਂ ਮਾਰਦਾ ਸੀਗਾ ਤੇ ਇਦਾਂ ਦੇ ਉਹਦੇ ਕੰਮ ਸੀਗੇ, ਤੇ ਬੰਦਾ ਸੀਗਾ ਸ਼ਾਹੀ, ਮਤਲਬ ਮੋਟੇ ਪੈਸੇ ਵਾਲਾ ਸੀਗਾ, ਠੀਕ ਹੈ ਜੀ। ਤੇ ਜਦੋਂ ਉਹਨਾਂ ਦੇ ਘਰੇ ਗਏ ਨਾ, ਜਿਹੜਾ ਸ਼ਾਹੀ ਬੰਦਾ ਸੀਗਾ, ਉਹਨਾਂ ਘਰੇ ਚੰਗੇ ਪਕਵਾਨ ਬਣੇ ਸੀਗੇ, ਤੇ ਉਹਨਾਂ ਦੇ ਘਰੇ ਜਾਣ ਤੋਂ ਬਾਅਦ ਵੀ ਗੁਰੂ ਸਾਹਿਬ ਨੇ ਜਿਹੜਾ ਭੋਜਨ ਨਹੀਂ ਛਕਿਆ ਸੀਗਾ। ਤੇ ਉਹਨਾਂ ਨੇ ਫੇਰ ਪੁੱਛਿਆ, ਭਾਈ ਵੀ ਤੁਸੀਂ ਪਹਿਲਾਂ ਤਾਂ ਵੀ ਗੁਰੂ ਸਾਹਿਬ ਨੂੰ ਪਹਿਲਾਂ ਤਾਂ ਆਪਣੇ ਘਰੇ ਨਹੀਂ ਆਏ ਤੇ ਫਿਰ ਤੁਸੀਂ ਹੁਣ ਭੋਜਨ ਨਹੀਂ ਛਕ ਰਹੇ, ਕੀ ਗੱਲ ਹੈ, ਹਨਾ? ਤਾਂ ਗੁਰੂ ਸਾਹਿਬ ਨੇ ਨਾ ਫਿਰ ਇੱਕ ਪਾਸੇ ਇੱਕ ਹੱਥ ਦੇ ਵਿੱਚ ਭਾਈ ਲਾਲੋ ਦੇ ਘਰ ਦੀ ਕਾਦਰੋ ਦੀ ਰੋਟੀ, ਕਾਦਰੋ ਦੀ ਰੋਟੀ ਨੂੰ ਫੜ ਕੇ ਨਿਚੋੜਿਆ ਸੀਗਾ। ਉਹਦੇ ਚੋਂ ਜਿੱਦਾਂ ਆਪਣਾ ਦੁੱਧ ਵਾਲਾ ਰਸ ਟਪਕਦਾ ਨਾ ਜੀ, ਉਸ ਲੋਟ ਜਿਹੜੀਆਂ ਬੂੰਦਾਂ ਟਪਕੀਆਂ ਸੀਗੀਆਂ ਦੁੱਧ ਵਾਂਗੂ। ਤੇ ਦੂਸਰੇ ਪਾਸੇ ਜਿਹੜੇ ਸ਼ਾਹੀ ਪਕਵਾਨ ਸੀਗੇ ਤੇ ਭਾਈ ਮਾਲਾ ਦੇ ਘਰ ਦੇ, ਉਹਨਾਂ ਦੇ ਘਰ ਦੇ ਜਦੋਂ ਸ਼ਾਹੀ ਪਕਵਾਨਾਂ ਨੂੰ ਹੱਥ 'ਚ ਫੜ ਕੇ ਇਦਾਂ ਨਿਚੋੜਿਆ ਸੀਗਾ, ਤਾਂ ਜਿੱਦਾਂ ਲਹੂ ਹੁੰਦਾ ਉਦਾਂ ਕਹਿੰਦੇ ਉਹ ਲਹੂ ਵਾਂਗੂ ਬੂੰਦਾਂ ਟਪਕੀਆਂ ਸੀਗੀਆਂ। ਤੇ ਮਤਲਬ ਉਹ ਗੁਰੂ ਸਾਹਿਬ ਨੇ ਦੱਸਿਆ ਸੀਗਾ ਭਾਈ ਹੱਕ ਸੱਚ ਦੀ ਕਮਾਈ ਤੇ ਕਿੱਦਾਂ ਜਿਹੜੇ ਆਪਾਂ ਲੋਕਾਂ ਦੇ ਹੱਕ ਦੀ ਕਮਾਈ ਮਾਰ ਕੇ ਖਾਂਦੇ ਆ ਨਾ, ਝੂਠਾਂ ਤੂਫਾਨਾਂ ਨਾਲ ਕਿਸੇ ਦਾ ਹੱਕ ਖਾ ਜਾਂਦੇ ਆਂਗੇ, ਉਹ ਗੱਲਾਂ ਬਾਤਾਂ। ਇਹ ਪਾਕਿਸਤਾਨ ਦੀ ਗੱਲ ਹੈ ਜੀ, ਪਿੰਡ ਸੈਦਪੁਰ ਤੇ ਜ਼ਿਲ੍ਹਾ ਹੈਗਾ ਗੁਜਰਾਂਵਾਲ ਦੀ। ਤੇ ਇਹ ਗੱਲ ਜਿਹੜੀ ਆਪਣੀ ਚੱਲੀ ਹੈ ਜੀ, ਇਹ ਕੋਦਰੇ ਤੋਂ, ਜਿਹੜਾ ਕੋਦਰਾ ਇੱਥੇ ਮਹਾਰਾਸ਼ਟਰ ਦੇ ਵਿੱਚ ਹੁੰਦਾ ਗਾ, ਇਹਦੀ ਫਸਲ ਹੁੰਦੀ ਹੈ ਜੀ ਇੱਥੇ, ਤੇ ਰੋਟੀ ਬਣਦੀ ਹੈਗੀ ਆਪਣੀ ਸਾਦੀ ਜੀ ਰੋਟੀ ਹੁੰਦੀ ਹੈਗੀ ਤੇ ਖੁਸ਼ਕ ਜੀ ਹੁੰਦੀ ਹੈ ਇਹ ਰੋਟੀ, ਕੋਦਰੇ ਦੀ ਰੋਟੀ ਜੀ। ਚਾਹ ਵੀ ਮੁੱਕ ਗਈ। ਕਲੀਆਂ ਕਾ ਚਮਨ ਜਬ ਦੇਖ ਗਏ ਕੋਈ ਗੰਨਾ। ਆ ਜਾ ਇੱਧਰ ਨੂੰ ਤੋੜ ਕੇ ਇਹਨੂੰ। ਲੰਮੇ ਬਾਹਲੇ ਨਹੀਂ ਯਾਰ ਗੰਨੇ।
ਸੰਨੀ ਦਿਓਲ ਬਣ ਗਿਆ ਅੱਜ ਤਾਂ, ਜੜ ਤੋਂ ਹੀ ਪੱਟਦਾ।
ਚੱਕ ਤੋੜ ਇਹਦੇ ਕਰ ਟੋਟੇ।
ਸੋਲਾਪੁਰ ਆਪਾਂ ਭਾਈ ਪਹੁੰਚ ਗਏ ਆਂਗੇ। ਇਧਰਲੇ ਪਾਸੇ ਭਾਈ ਆ ਸਾਹਮਣੇ ਇੱਧਰ ਸੜਕ ਜਾਂਦੀ ਹੈ ਸੋਲਾਪੁਰ ਵਾਸਤੇ, ਸੋਲਾਪੁਰ ਨੂੰ। ਖੱਬੇ ਹੱਥ ਸੜਕ ਜਾਂਦੀ ਹੈ ਜੀ, ਪੂਨੇ ਹੋ ਕੇ ਇਹ ਸੜਕ ਮੁੰਬਈ ਵੱਲ ਲੰਘ ਜਾਂਦੀ ਹੈਗੀ। ਆਪਾਂ ਇੱਧਰ ਨੂੰ ਜਾਣਾਗਾ ਜੀ। ਤੇ ਜੇ ਆਪਾਂ ਸੋਲਾਪੁਰ ਦੀ ਗੱਲ ਕਰੀਏ ਭਾਈ, ਇਹ ਇੱਕ ਜ਼ਿਲ੍ਹਾ ਗਾ ਜੀ, ਮਹਾਰਾਸ਼ਟਰ ਦਾ ਇੱਕ ਜ਼ਿਲ੍ਹਾ ਗਾ ਤੇ ਕਾਫੀ ਵੱਡਾ ਸ਼ਹਿਰ ਆ। ਵਾਹਵਾ ਸਾਰੇ ਲੋਕ ਰਹਿੰਦੇ ਆ ਭਾਈ ਇੱਥੇ, ਬਹੁਤ ਸਾਰੇ ਲੋਕ ਰਹਿੰਦੇ ਹੈਗੇ ਤੇ ਗਿਣਤੀ ਕਾਫੀ ਜ਼ਿਆਦਾ ਹੈਗੀ। ਤੇ ਕਹਿੰਦੇ ਭਾਈ ਇੱਕ ਇੱਥੋਂ ਦੀ ਘਟਨਾ ਗੀ ਜੇ ਆਪਾਂ ਤੁਹਾਡੇ ਨਾਲ ਸਾਂਝੀ ਕਰੀਏ, ਉੱਨੀ ਸੌ ਤੀਹ ਦੇ ਵਿੱਚ ਜਦੋਂ ਮਹਾਤਮਾ ਗਾਂਧੀ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਉੱਨੀ ਸੌ ਤੀਹ ਦੇ ਵਿੱਚ, ਤਾਂ ਉਦੋਂ ਇੱਥੇ ਅੰਗਰੇਜ਼ੀ ਸ਼ਾਸਨ ਸੀ ਭਾਈ, ਅੰਗਰੇਜ਼ਾਂ ਦਾ ਜਿਹੜਾ ਰਾਜ ਸੀਗਾ ਇਹ ਸ਼ਹਿਰ ਦੇ ਉੱਤੇ, ਆਸੇ-ਪਾਸੇ ਵੀ ਸੀਗਾ, ਸਾਰੇ ਪਾਸੇ। ਚਾਰ ਦਿਨ ਕਹਿੰਦੇ ਭਾਈ, ਚਾਰ ਦਿਨ ਇੱਥੇ ਨਾ ਇਹ ਸ਼ਹਿਰ ਤੇ ਲੋਕਾਂ ਦਾ ਰਾਜ ਰਿਹਾ, ਲੋਕਾਂ ਦਾ। ਜਦੋਂ ਗਾਂਧੀ ਜੀ ਦੀ ਕਹਿੰਦੇ ਭਾਈ ਗ੍ਰਿਫਤਾਰੀ ਹੋਈ ਤਾਂ ਲੋਕ ਭੜਕ ਉੱਠੇ ਸੀਗੇ ਇੱਕਦਮ ਇਹ ਸ਼ਹਿਰ ਦੇ, ਉਹ ਜ਼ਿਆਦਾ ਥੋੜ੍ਹੇ ਜਿਹੇ ਅੱਗੇ ਆਏ, ਸੜਕਾਂ ਤੇ ਉਤਰੇ ਆਏ ਸੀਗੇ। ਅੰਗਰੇਜ਼ੀ ਸਰਕਾਰ ਨੇ ਕਹਿੰਦੇ ਗੋਲਾਬਾਰੀ ਵੀ ਕੀਤੀ ਭਾਈ, ਗੋਲੀਆਂ ਗਾਲੀਆਂ ਚਲਾਈਆਂ, ਪਰ ਲੋਕ ਲੋਟ ਨਹੀਂ ਆਏ। ਲੜ ਭਿੜ ਕੇ ਤੇ ਭਾਈ ਆਖਿਰ ਤੇ ਜਿਹੜੀ ਗੱਲ ਬਣੀ, ਅੰਗਰੇਜ਼ ਇਹ ਸ਼ਹਿਰ ਛੱਡ ਕੇ ਭੱਜ ਗਏ ਸੀਗੇ, ਛੱਡ ਕੇ ਭੱਜ ਗਏ ਸੀਗੇ ਇਹ ਸ਼ਹਿਰ ਨੂੰ, ਸੋਲਾਪੁਰ ਦੇ ਸ਼ਹਿਰ ਨੂੰ। ਇਸ ਤੋਂ ਬਾਅਦ ਜੀ ਚਾਰ ਦਿਨ ਜਿਹੜਾ ਇਹ ਸ਼ਹਿਰ ਦੇ ਉੱਤੇ, ਸੋਲਾਪੁਰ ਦੇ ਉੱਤੇ ਲੋਕਾਂ ਦਾ ਰਾਜ ਰਿਹਾ। ਲੋਕਾਂ ਨੇ ਭਾਈ ਰਾਜ ਕੀਤਾ, ਆਪ ਹੀ ਕਾਨੂੰਨ ਚਲਾਇਆ, ਆਪ ਹੀ ਸਾਰਾ ਕੁਝ ਕੀਤਾ। ਅੰਗਰੇਜ਼ਾਂ ਦੇ ਝੰਡੇ ਲਾਹ ਕੇ ਸੁੱਟੇ ਤੇ ਆਪ ਦੇ ਝੰਡੇ, ਆਜ਼ਾਦੀ ਦੀ ਲਹਿਰ ਮਨਾਈ ਉਹਨਾਂ ਨੇ ਚਾਰ ਦਿਨਾਂ ਵਾਸਤੇ ਇਹ, ਠੀਕ ਹੈ ਜੀ। ਤੇ ਸੋਲਾਪੁਰ ਜਿਹੜਾ ਇਹਦਾ ਨਾਮ ਹੈਗਾ, ਇਹ ਕਹਿੰਦੇ ਭਾਈ ਲੋਕਾਂ ਦੁਆਰਾ ਇਦਾਂ ਮੰਨਿਆ ਜਾਂਦਾਗਾ ਵੀ ਇੱਥੇ ਇਹ ਸੋਲਾਪੁਰ ਸੋਲਾਂ ਪਿੰਡਾਂ ਨੂੰ ਜੋੜ ਕੇ ਬਣਿਆ ਹੋਇਆਗਾ। ਸੋਲਾਪੁਰ ਸ਼ਹਿਰ ਇੱਕ ਜ਼ਿਲ੍ਹਾ ਗਾ ਜਿਹੜਾ ਬਣਿਆਗਾ, ਸੋਲਾਂ ਪਿੰਡਾਂ ਤੋਂ ਜੁੜ ਕੇ, ਸੋਲਾਂ ਪਿੰਡਾਂ ਨੂੰ ਜੋੜ ਕੇ ਬਣਾਇਆ ਗਿਆ ਗਾ। ਇਹ ਭਾਈ ਇੰਨੀ ਕੁ ਮੋਟੀ ਮੋਟੀ ਜੀ ਗੱਲਬਾਤ ਸੋਲਾਪੁਰ ਦੀ। ਤੇ ਹੁਣ ਆਪਾਂ ਅੱਗੇ ਵੱਲ ਵਧਦੇ ਹਾਂ ਜੀ। ਇਹ ਜਿਹੜੀ ਉੱਨੀ ਸੌ ਤੀਹ ਵਾਲੀ ਘਟਨਾ ਜੀ, ਇਹ ਇੱਕ ਅਲੱਗ ਹੀ ਘਟਨਾ ਗੀ, ਕਿਉਂਕਿ ਇਦਾਂ ਦੀ ਘਟਨਾ ਪਹਿਲਾਂ ਕਿਤੇ ਵੀ ਨਹੀਂ ਹੋਈ ਭਾਈ, ਜਿੱਥੇ ਲੋਕਾਂ ਨੇ ਆਪ ਸਾਰਾ ਕੰਮਕਾਜ ਸੰਭਾਲਿਆ ਹੋਵੇ ਤੇ ਚਾਰ ਦਿਨ ਤੇ ਚਾਰ ਦਿਨ ਰਾਜ ਕੀਤਾ ਹੋਵੇ। ਉੱਨੀ ਸੌ ਤੀਹ ਤੋਂ ਲੈ ਕੇ ਬਾਰਾਂ ਮਈ ਉੱਨੀ ਸੌ ਤੀਹ, ਇਹ ਚਾਰ ਦਿਨ ਲੋਕਾਂ ਨੇ ਕੰਮਕਾਜ ਕਹਿੰਦੇ ਸਾਰਾ ਕੁਝ ਆਪ ਹੀ ਸੰਭਾਲਿਆ ਸੀਗਾ ਇੱਥੇ। ਤੇ ਤੇ ਹੁਣ ਆਪਾਂ ਜਾਣਾ ਜੀ ਲਤੂਰ। ਇੱਥੋਂ ਆਪਾਂ ਥੋੜਾ ਜਿਹਾ ਗਾਂਹ ਤੋਂ ਮੁੜਾਂਗੇ, ਸ਼ਹਿਰ ਤੋਂ ਆਪਾਂ ਜਿਹੜਾ ਇੱਧਰ ਸੋਲਾਪੁਰ ਸ਼ਹਿਰ ਤੋਂ ਬਾਹਰ-ਬਾਹਰ ਲੰਘ ਜਾਂਗੇ, ਅੰਦਰ ਨਹੀਂ ਵੜਦੇ ਆਪਾਂ ਬਾਹਲਾ।
ਆਓ ਸਾਰਾ ਭਾਈ ਸਾਹਮਣੇ ਜਿਹੜਾ ਹੈਗਾ ਇਹ ਸੋਲਾਪੁਰ ਸ਼ਹਿਰ ਹੈਗਾ। ਕਾਫੀ ਵੱਡੀਆਂ ਵੱਡੀਆਂ ਇਮਾਰਤਾਂ ਨੇ ਸੋਲਾਪੁਰ ਸ਼ਹਿਰ ਦੇ ਵਿੱਚ। ਆਪਾਂ ਪਰ ਬਾਰ-ਬਾਰ ਦੀ ਲੰਘ ਜਾਂਗੇ ਜੀ ਆਹ ਪੈਂਹਠ ਨੰਬਰ ਸੜਕ ਦੇ ਉੱਤੋਂ ਦੀ। ਮੂੰਹ ਹਨੇਰਾ ਜਿਹਾ ਹੋ ਗਿਆ ਜੀ, ਤੇ ਆਪਾਂ ਭਾਈ ਆਹ ਸਮੇਂ ਨਾਲ ਹੀ ਜਿਹੜਾ ਝੁੱਗਾ ਜਿਹਾ ਪਾ ਲਗੇ। ਲਾਈਟਾਂ ਜੀਆਂ ਚੱਲਣ ਲੱਗ ਗਈਆਂ। ਵੱਡੀ ਸੜਕ ਤੇ ਆ ਭਾਈ ਆਪਾਂ, ਇਹ ਜ਼ਰੂਰੀ ਆ। ਆਪਾਂ ਨੂੰ ਤਾਂ ਪਤਾ ਨਹੀਂ ਕੀ ਜੀ ਕੀ ਗੱਲ ਹੈ, ਪਤਾ ਨਹੀਂ ਕੀ ਨਾ, ਹਨੇਰਾ ਹੋਣਾ ਹੀ ਹੋਣਾ। ਮਾੜਾ ਮੋਟਾ ਥਾਂ ਥੂੰ ਲੱਭਦੇ ਬਸ। ਹਜੇ ਸਮਾਂ ਜਿਹੜਾ ਛੇ ਵਜੇ ਆ, ਲਾਈਟਾਂ ਚੱਲ ਪਈਆਂ, ਸਹੀ ਛੇ ਵਜੇ ਹੈਗੇ। ਤੇ ਚਲੋ ਸੱਤ ਸਾਢੇ ਸੱਤ ਤੱਕ ਤਾਂ ਕੋਈ ਚੱਕਰ ਨਹੀਂ ਨਾ, ਵੀ ਲੋਕ ਵੀ ਆਮ ਫਿਰਦੇ ਰਹਿੰਦੇ ਆ। ਲੋਕ ਤਾਂ ਭਾਈ ਵੀ ਗੱਡੀਆਂ ਗੁੱਡੀਆਂ ਜਾਂਦੀਆਂ ਹੀ ਰਹਿੰਦੀਆਂ ਗੀਆਂ, ਆਮ ਵੀ ਘਰਾਂ ਦੇ ਲੋਕ ਫਿਰਦੇ ਰਹਿੰਦੇ ਆ ਸਾਢੇ ਸੱਤ ਅੱਠ ਵਜੇ ਤੱਕ। ਤਾਂ ਬਾਹਲਾ ਵੀ ਨਹੀਂ ਹਨੇਰਾ ਕਰਨਾ ਚਾਹੀਦਾ, ਵੀ ਐ ਨਾ ਹੋਵੇ ਚਲੋ ਬਾਰਾਂ ਵੱਜ ਗਏ। ਚਲਾਉਣੇ ਆ ਉਹਨਾਂ ਕੁ ਹੋਰ ਚਲਾਵਾਂਗੇ ਜੀ, ਤੇ ਜਿੰਨਾ ਕੁ ਆਪਾਂ ਨੂੰ ਕੋਈ ਥਾਂ ਟਿਕਾਣਾ ਨਹੀਂ ਲੱਭਦਾ ਹੈਗਾ। ਦਸ ਕੁ ਕਿਲੋਮੀਟਰ ਦਾ ਸਫ਼ਰ ਕਰਕੇ ਭਾਈ ਇੱਕ ਆਹ ਢਾਬਾ ਆਇਆਗਾ। ਕੇਰਾਂ ਤਾਂ ਖਾ ਪੀ ਲੱਗੇ, ਕਿਉਂਕਿ ਆਪਣੀ ਗੱਡੀ ਜਿਹੜੀ ਚਾਹ ਤੇ ਜ਼ਿਆਦਾ ਤੁਰਦੀ ਫਿਰਦੀ ਰਹਿੰਦੀ ਹੈਗੀ। ਪਹਿਲਾਂ ਤਾਂ ਰੋਟੀਆਂ ਵਲੇਟ ਲਗੇ ਇੱਥੋਂ ਵਾਹਵਾ ਸਾਰੀਆਂ, ਤੇ ਫਿਰ ਦੇਖਾਂਗੇ ਜੇ ਰਹਿਣ ਵਾਸਤੇ ਗੱਲਬਾਤ ਬਣ ਗਈ, ਪੁੱਛਾਂਗੇ ਤਾਂ ਇੱਥੇ ਹੀ ਰਹਿ ਪਾਂਗੇ, ਤੇ ਨਹੀਂ ਤਾਂ ਫਿਰ ਗਾਂਹ ਹੱਥ ਪੱਲਾ ਮਾਰਾਂਗੇ। ਬਾਬੇ ਦੀ ਕਿਰਪਾ ਨਾਲ ਥਾਂ ਆਪਾਂ ਨੂੰ ਲੱਭ ਹੀ ਜਾਊਗੀ ਆਪੇ ਹੌਲੀ ਹੌਲੀ। ਐ ਨਹੀਂ ਪਤਾ ਇੱਥੇ ਆ ਵਧੀਆ ਸ਼ੈੱਡ ਲੱਗਿਆ, ਇੱਥੇ ਹੀ ਹੋ ਜਾਂਗੇ, ਤੇ ਨਹੀਂ ਫਿਰ ਗਾਂਹ ਸਹੀ। ਰੋਟੀ ਟੁੱਕ ਭਾਈ ਆਪਾਂ ਖਾ ਲਿਆ। ਇੱਧਰਲੇ ਪਾਸੇ ਜਿਹੜਾ ਉਹ ਢਾਬਾ ਸੀਗਾ ਜਿੱਥੇ ਆਪਾਂ ਰੁਕੇ ਸੀਗੇ, ਤੇ ਢਾਬੇ ਦੀ ਤੇ ਪੈਟਰੋਲ ਪੰਪ ਦੀ ਨਾ ਜਿਹੜੀ ਭਾਈ ਕੰਧ ਸਾਂਝੀ ਹੈਗੀ। ਰੋਟੀ ਖਾ ਕੇ ਤੇ ਹੁਣ ਆਪਾਂ ਪੈਟਰੋਲ ਪੰਪ ਵਾਲੇ ਪਾਸੇ ਆ ਗਏ ਹਾਂ। ਆ ਪਿਛਲੇ ਪਾਸੇ ਆਪਣੇ ਪੈਟਰੋਲ ਪੰਪ ਤੇ ਬਾਈਆਂ ਤੋਂ ਪੁੱਛਿਆ ਭਾਈ, ਤੇ ਬਾਈਆਂ ਨੇ ਪਹਿਲੇ ਸੱਟੇ ਹੀ ਕਹਿਤਾ ਭਾਈ ਲਾ ਲਓ ਜਿੱਥੇ ਤੰਬੂ ਲਾਉਣਾ ਤੁਸੀਂ, ਰਹਿ ਪਓ ਇੱਥੇ। ਤੇ ਆਪਾਂ ਇਹਨਾਂ ਦਾ ਹਮੇਸ਼ਾ ਹੀ ਧੰਨਵਾਦ ਕਰਦੇ ਹਾਂ ਜੀ ਪੈਟਰੋਲ ਪੰਪ ਵਾਲੇ ਵੀਰਾਂ ਦਾ। ਤੇ ਇੱਥੇ ਬੜੀਆਂ ਸਹੂਲਤਾਂ ਮਿਲਦੀਆਂ, ਪਹਿਲਾਂ ਵੀ ਬਾਰੇ ਪਹਿਲਾਂ ਵੀ ਬਹੁਤ ਵਾਰੀ ਦੱਸਿਆ ਵੀ ਇੱਥੇ ਸਾਰੀਆਂ ਹੀ ਸਹੂਲਤਾਂ ਮਿਲ ਜਾਂਦੀਆਂ ਪੈਟਰੋਲ ਪੰਪ ਤੇ। ਤੇ ਤੰਬੂ ਤੁਹਾਨੂੰ ਆਪਣਾ ਦਿਖਾ ਦਈਏ ਭਾਈ, ਇਧਰਲੇ ਪਾਸੇ ਆਹ ਲੱਗਿਆ ਜੀ, ਕੈਮਰਾ ਵੀ ਦੂਜਾ ਕਰ ਦਈਏ ਜ਼ਿਆਦਾ ਚਾਨਣ ਵਾਲਾ।
ਆਹ ਲੱਗ ਗਿਆ ਜੀ ਆਪਣਾ ਤੰਬੂ ਇੱਥੇ। ਸਾਈਕਲ ਭਾਈ ਆਪਣੀਆਂ ਗੱਡੀਆਂ ਮਗਰਲੇ ਪਾਸੇ ਖੜੀਆਂ ਨੇ। ਇਹ ਆਪਣੇ ਸਾਥੀ ਬਸ ਥੋੜੇ ਟਾਈਮ ਤੱਕ ਸੌਂ ਜਾਣਗੇ। ਸਮਾਂ ਹਜੇ ਸਵਾ ਕੁ ਅੱਠ ਹੋਇਆਗਾ, ਜ਼ਿਆਦਾ ਨਹੀਂ ਸਮਾਂ ਹੋਇਆ। ਲਗਭਗ ਇੱਥੇ ਰੁਕਿਆ ਨੂੰ ਆਪਾਂ ਨੂੰ ਅੱਧਾ ਪੌਣਾ ਘੰਟਾ ਹੋ ਚੁੱਕਿਆਗਾ। ਤੇ ਆਪਣਾ ਜਿਹੜਾ ਸਹੀ ਸੌਣ ਦਾ ਸਮਾਂ ਹੁੰਦਾਗਾ ਜੀ, ਆਪਾਂ ਨੂੰ ਦੋ ਵੱਜ ਜਾਂਦੇ ਆ ਪੂਰੇ ਸਹੀ ਦੋ। ਵੀਡੀਓ ਕੱਟ ਵੱਢ ਕੇ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਉਹਨੂੰ ਫੇਸਬੁੱਕ, YouTube ਤੇ ਪਾ ਕੇ ਦੋ ਲਗਭਗ ਵੱਜ ਜਾਂਦੇ ਆ। ਫੇਸਬੁੱਕ ਤੇ ਵੀਡੀਓ ਥੋੜੀ ਲੇਟ ਹੋ ਜਾਂਦੀ ਹੈ, ਪਰ YouTube ਦਾ ਜਿਹੜਾ ਆਪਣਾ ਸਮਾਂ ਗਾ ਸੱਤ ਵਜੇ ਦਾ ਪੱਕਾ ਸਮਾਂ ਗਾ। ਐਸੇ ਨਾਲ ਹੀ ਜੀ ਅੱਜ ਦੀ ਵੀਡੀਓ ਫਿਰ ਆਪਣੀ ਸਮਾਪਤੀ ਵੱਲ ਵਧਦੀ ਹੈ ਭਾਈ। ਤੇ ਸਮਾਪਤੀ ਕਰਨ ਤੋਂ ਪਹਿਲਾਂ ਇੱਕ ਆਹ ਬੱਚੇ ਦਾ ਜਨਮ ਦਿਨ ਹੈਗਾ, ਨਾਮ ਹੈਗਾ ਅਵਿਨੂਰ ਸਿੰਘ। ਅੱਜ ਪੱਚੀ ਤਰੀਕ ਆ ਜੀ, ਅੱਜ ਬੱਚੇ ਦਾ ਜਨਮ ਦਿਨ ਆ। ਤੇ ਇਹ ਫੋਟੋ ਕੱਲ ਲਾਉਣੀ ਸੀਗੀ ਜੀ, ਮਾਫ ਕਰਿਓ। ਚਲੋ ਕੋਈ ਨਾ ਭਾਈ, ਤੇ ਬੱਚੇ ਨੂੰ ਬਹੁਤ ਬਹੁਤ ਵਧਾਈਆਂ ਜਨਮ ਦਿਨ ਦੀਆਂ, ਤੇ ਪਰਿਵਾਰ ਨੂੰ ਵੀ ਸਾਰੇ ਨੂੰ ਬਹੁਤ ਬਹੁਤ ਵਧਾਈਆਂ ਜੀ ਜਨਮ ਦਿਨ ਦੀਆਂ। ਤੁਹਾਡਾ ਵੀ ਬਹੁਤ ਸਾਰਾ ਧੰਨਵਾਦ ਜੀ, ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਤੇ ਆਪਾਂ ਜਲਦੀ ਪਹੁੰਚ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਹਜ਼ੂਰ ਸਾਹਿਬ। ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ।